ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਛੱਬੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਸਤਾਈ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਗੁਰੂ ਪਿਆਰਿਓ, ਅੱਜ ਰਾਗ ਪ੍ਰਭਾਤੀ ਆਰੰਭ ਹੋਇਆ ਹੈ ਤੇਰਾਂ ਸੌ ਸਤਾਈ ਅੰਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ। ਆਓ ਰਾਗ ਪ੍ਰਭਾਤੀ ਦਾ ਪਾਠ ਤੇ ਵਿਆਖਿਆ ਸਰਵਣ ਕਰਦੇ ਹਾਂ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਰਾਗ ਪ੍ਰਭਾਤੀ ਵਿਭਾਸ ਘਰ ਇੱਕ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਨਾਏ ਤੇਰੇ ਤਰਣਾ ਨਾਏ ਪਤ ਪੂਜ। ਹੇ ਪ੍ਰਭੂ, ਤੇਰੇ ਨਾਮ ਵਿੱਚ ਜੁੜ ਕੇ ਹੀ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘੀਦਾ ਹੈ। ਤੇਰੇ ਨਾਮ ਦੀ ਰਾਹੀਂ ਹੀ ਇੱਜ਼ਤ ਆਦਰ ਮਿਲਦਾ ਹੈ। ਨਾਉ ਤੇਰਾ ਗਹਿਣਾ ਮਤ ਮਕਸੂਦ। ਹੇ ਪਰਮਾਤਮਾ, ਤੇਰਾ ਨਾਮ ਇਸਨਾਨ ਇਨਸਾਨੀ ਜੀਵਨ ਨੂੰ ਸ਼ਿੰਗਾਰਨ ਵਾਸਤੇ ਗਹਿਣਾ ਹੈ। ਇਨਸਾਨੀ ਅਕਲ ਦਾ ਮਕਸਦ ਇਹੀ ਹੈ ਕਿ ਇਨਸਾਨ ਤੇਰਾ ਨਾਮ ਸਿਮਰੇ, ਕਿਉਂਕਿ ਤੂੰ ਇਨਸਾਨ ਨੂੰ ਪਰਮਾਤਮਾ ਭੇਜਿਆ ਹੀ ਇਸ ਕਰਕੇ ਹੈ ਸੰਸਾਰ ਤੇ ਕਿ ਤੇਰਾ ਨਾਮ ਸਿਮਰੇ। ਨਾਏ ਤੇਰੇ ਨਾਉ ਮੰਨੇ ਸਭ ਕੋਏ। ਹੇ ਪ੍ਰਭੂ ਪਰਮਾਤਮਾ, ਤੇਰੇ ਨਾਮ ਵਿੱਚ ਟਿਕਿਆਂ ਹੀ ਹਰ ਕੋਈ ਸਿਮਰਨ ਵਾਲੇ ਦੀ ਇੱਜ਼ਤ ਕਰਦਾ ਹੈ, ਸਿਮਰਨ ਵਾਲੇ ਦੀ ਗੱਲ ਮੰਨਦਾ ਹੈ। ਵਿਣ ਨਾਵੈ ਪਤ ਕਬਹੁ ਨਾ ਹੋਏ। ਨਾਮ ਸਿਮਰਨ ਤੋਂ ਬਿਨਾਂ ਕਦੇ ਵੀ ਇੱਜ਼ਤ ਆਦਰ ਨਹੀਂ ਹੁੰਦਾ।
ਅਵਰ ਸਿਆਣਪ ਸਗਲੀ ਪਾਜ। ਪ੍ਰਭੂ ਪਰਮਾਤਮਾ ਦਾ ਸਿਮਰਨ ਛੱਡ ਕੇ ਦੁਨੀਆ ਵਿੱਚ ਇੱਜ਼ਤ ਹਾਸਲ ਕਰਨ ਲਈ ਹੋਰ ਹੋਰ ਚਤੁਰਾਈ ਦਾ ਕੰਮ ਨਿਰਾ ਲੋਕ ਵਿਖਾਵਾ ਹੈ। ਉਹ ਪਾਜ ਆਖਰ ਉਘੜ ਜਾਂਦਾ ਹੈ ਤੇ ਹਾਸਲ ਕੀਤੀ ਹੋਈ ਇੱਜ਼ਤ ਵੀ ਮੁੱਕ ਜਾਂਦੀ ਹੈ। ਜੈ ਬਖਸ਼ੇ ਤੈ ਪੂਰਾ ਕਾਜ ਰਹਾਉ। ਜਿਸ ਜੀਵ ਉੱਤੇ ਪ੍ਰਭੂ ਬਖਸ਼ਿਸ਼ ਕਰਦਾ ਹੈ, ਉਸ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ ਤੇ ਉਸ ਜੀਵ ਦਾ ਜ਼ਿੰਦਗੀ ਦਾ ਅਸਲ ਮਨੋਰਥ ਸਿਰੇ ਚੜ੍ਹਦਾ ਹੈ। ਰਹਾਉ। ਨਾਉ ਤੇਰਾ ਤਾਣ ਨਾਉ ਦੀਬਾਣ। ਮਨੁੱਖ ਦੁਨਿਆਵੀ ਤਾਕਤ, ਹਕੂਮਤ, ਫੌਜਾਂ ਦੀ ਸਰਦਾਰੀ ਤੇ ਬਾਦਸ਼ਾਹੀ ਵਾਸਤੇ ਦੌੜਦਾ ਫਿਰਦਾ ਹੈ, ਫਿਰ ਇਹ ਸਭ ਕੁਝ ਨਾਸਵੰਤ ਹੈ। ਹੇ ਪ੍ਰਭੂ ਪਰਮਾਤਮਾ, ਤੇਰਾ ਨਾਮ ਹੀ ਅਸਲ ਤਾਕਤ ਹੈ, ਤੇਰਾ ਨਾਮ ਹੀ ਅਸਲ ਹਕੂਮਤ ਹੈ। ਨਾਉ ਤੇਰਾ ਲਸ਼ਕਰ ਨਾਉ ਸੁਲਤਾਨ। ਤੇਰਾ ਨਾਮ ਹੀ ਫੌਜਾਂ ਦੀ ਸਰਦਾਰੀ ਹੈ। ਜਿਸ ਦੇ ਪੱਲੇ ਤੇਰਾ ਨਾਮ ਹੈ, ਉਹੀ ਬਾਦਸ਼ਾਹ ਹੈ। ਨਾਏ ਤੇਰੇ ਮਾਣ ਮਹਿਤ ਪਰਵਾਣ। ਹੇ ਪ੍ਰਭੂ ਪਰਮਾਤਮਾ, ਤੇਰੇ ਨਾਮ ਵਿੱਚ ਜੁੜਿਆਂ ਹੀ ਅਸਲ ਆਦਰ ਮਿਲਦਾ ਹੈ, ਇੱਜ਼ਤ ਮਿਲਦੀ ਹੈ। ਜੋ ਮਨੁੱਖ ਤੇਰੇ ਨਾਮ ਵਿੱਚ ਮਸਤ ਹੈ, ਉਹੀ ਜਗਤ ਵਿੱਚ ਮੰਨਿਆ ਪਰਮੰਨਿਆ ਹੈ। ਤੇਰੀ ਨਦਰੀ ਕਰਮ ਪਵੈ ਨਿਸ਼ਾਨ। ਪਰ ਤੇਰੀ ਮਿਹਰ ਦੀ ਨਜ਼ਰ ਨਾਲ ਹੀ, ਤੇਰੀ ਬਖਸ਼ਿਸ਼ ਨਾਲ ਹੀ ਜੀਵ ਜੀਵ ਰਾਹੀ ਨੂੰ ਇਸ ਜੀਵਨ ਸਫ਼ਰ ਵਿੱਚ ਇਹ ਪਰਵਾਨਾ ਮਿਲਦਾ ਹੈ, ਨਿਸ਼ਾਨ ਮਿਲਦਾ ਹੈ। ਨਾਏ ਤੇਰਾ ਸਹਿਜ ਨਾਏ ਸਾਲਾਹ। ਹੇ ਪ੍ਰਭੂ ਪਰਮਾਤਮਾ, ਤੇਰੇ ਨਾਮ ਵਿੱਚ ਜੁੜਿਆਂ ਮਨ ਦੀ ਸ਼ਾਂਤੀ ਮਿਲਦੀ ਹੈ। ਤੇਰੇ ਨਾਮ ਵਿੱਚ ਜੁੜਿਆਂ ਤੇਰੀ ਸਿਫਤ ਸਲਾਹ ਕਰਨ ਦੀ ਆਦਤ ਬਣਦੀ ਹੈ। ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ। ਤੇਰਾ ਨਾਮ ਹੀ ਆਤਮਿਕ ਜੀਵਨ ਵਾਲਾ ਐਸਾ ਅੰਮ੍ਰਿਤ ਹੈ, ਤੇਰਾ ਨਾਮ ਹੀ ਆਤਮਿਕ ਜੀਵਨ ਦੇਣ ਵਾਲਾ ਐਸਾ ਪਵਿੱਤਰ ਜਲ ਹੈ, ਜਿਸ ਦੀ ਬਰਕਤ ਨਾਲ ਮਨੁੱਖ ਮਨ ਵਿੱਚੋਂ ਵਿਸ਼ੇ ਵਿਕਾਰਾਂ ਦਾ ਸਾਰਾ ਜ਼ਹਿਰ ਧੁੱਪ ਜਾਂਦਾ ਹੈ। ਮਨ ਦੇ ਜੋ ਮਨੁੱਖ ਦੇ ਮਨ ਹਨ, ਇਹਦੇ ਵਿੱਚ ਬਹੁਤ ਵਿਸ਼ੇ ਵਿਕਾਰ ਹਨ ਮਨੁੱਖ ਦੇ ਮਨ ਵਿੱਚ, ਤੇ ਪਰਮਾਤਮਾ ਦੀ ਜਿਹੜੀ ਬਰਕਤ ਹੈ, ਪਰਮਾਤਮਾ ਦਾ ਨਾਮ ਹੈ, ਉਹਦੇ ਨਾਲ ਫਿਰ ਇਹ ਮੈਲਾਂ ਵਾਲਾ ਜਿਹੜਾ ਜ਼ਹਿਰ ਏ, ਇਹ ਸਾਫ਼ ਹੋ ਜਾਂਦਾ ਹੈ, ਧੋਤਾ ਜਾਂਦਾ ਹੈ। ਨਾਏ ਤੇਰਾ ਸਭ ਸੁੱਖ ਵਸੈ ਮਨ ਆਏ। ਪਰਮਾਤਮਾ ਤੇਰੇ ਨਾਮ ਵਿੱਚ ਜੁੜਿਆਂ ਸਾਰੇ ਸੁੱਖ ਮਨ ਵਿੱਚ ਆ ਵਸਦੇ ਹਨ। ਡਿਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ, ਬਿਨ ਨਾਵੈ ਬਾਦੀ ਜਮਪੁਰ ਜਾਏ। ਫਿਰ ਨਾਮ ਤੋਂ ਖੁੰਝ ਕੇ ਦੁਨੀਆ ਵਿਕਾਰਾਂ ਦੇ ਸੰਗਲਾਂ ਵਿੱਚ ਬੱਝੀ ਹੋਈ ਜਮ ਦੀ ਨਗਰੀ ਵਿੱਚ ਜਾਂਦੀ ਹੈ। ਨਾਰੀ ਬੇਰੀ ਘਰ ਦਰ ਦੇਸ।
ਇਸਤਰੀ ਦਾ ਪਿਆਰ, ਘਰਾਂ ਤੇ ਮਿਲਖਾਂ ਦੀ ਮਾਲਕੀ, ਇਹ ਸਭ ਕੁਝ ਜੀਵ ਰਾਹੀ ਦੇ ਪੈਰਾਂ ਵਿੱਚ ਬੇੜੀਆਂ ਪਈਆਂ ਹੋਈਆਂ ਹਨ, ਜੋ ਇਸ ਨੂੰ ਸਹੀ ਜੀਵਨ ਸਫ਼ਰ ਵਿੱਚ ਤੁਰਨ ਨਹੀਂ ਦਿੰਦੀਆਂ। ਮਨ ਕੀਆਂ ਖੁਸ਼ੀਆਂ ਕੀਚਹਿ ਵੇਸ। ਮਨ ਦੀਆਂ ਖੁਸ਼ੀਆਂ ਵਾਸਤੇ ਅਨੇਕਾਂ ਪਹਿਰਾਵੇ ਪਹਿਨਦੇ ਹਨ ਜੀਵ। ਇਹ ਖੁਸ਼ੀਆਂ ਚਾਅ ਵੀ ਬੇੜੀਆਂ ਹੀ ਹਨ। ਜਾਂ ਸੱਦੇ ਤਾਂ ਢਿੱਲ ਨਾ ਪਾਏ। ਜਦੋਂ ਪਰਮਾਤਮਾ ਜੀਵ ਨੂੰ ਮੌਤ ਦਾ ਸੱਦਾ ਭੇਜਦਾ ਹੈ, ਉਹਦੇ ਸੱਦੇ ਸਾਹਮਣੇ ਰਤਾ ਵੀ ਢਿੱਲ ਨਹੀਂ ਹੋ ਸਕਦੀ। ਨਾਨਕ ਕੂੜ ਕੂੜੋ ਹੋਏ ਜਾਏ। ਹੇ ਨਾਨਕ, ਤਦੋਂ ਸਮਝ ਪੈਂਦੀ ਹੈ ਕਿ ਝੂਠੇ ਪਦਾਰਥਾਂ ਦਾ ਸਾਥ ਝੂਠਾ ਹੀ ਨਿਕਲਦਾ ਹੈ। ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਤਿੱਥੈ ਲੋਏ। ਹੇ ਪ੍ਰਭੂ ਪਰਮਾਤਮਾ, ਜਿਸ ਮਨੁੱਖੀ ਸੁਰਤ ਵਿੱਚ ਤੇਰਾ ਨਾਮ ਰਤਨ ਜੜਿਆ ਹੋਇਆ ਹੈ, ਤੇਰੀ ਬਖਸ਼ਿਸ਼ ਚਾਨਣ ਕਰ ਰਹੀ ਹੈ, ਉਸ ਸੁਰਤ ਦੇ ਅੰਦਰ ਤੇਰੇ ਗਿਆਨ ਦਾ ਪ੍ਰਕਾਸ਼ ਹੋ ਰਿਹਾ ਹੈ। ਅੰਧੇਰ ਅੰਧੀ ਵਾਪਰੈ ਸਗਲ ਲੀਜੈ ਖੋਏ। ਮਾਇਆ ਦੇ ਮੋਹ ਵਿੱਚ ਅੰਨ੍ਹੀ ਹੋ ਰਹੀ ਸ੍ਰਿਸ਼ਟੀ ਉੱਤੇ ਅਗਿਆਨਤਾ ਦਾ ਹਨੇਰਾ ਜ਼ੋਰ ਪਾ ਰਿਹਾ ਹੈ। ਇਸ ਹਨੇਰੇ ਵਿੱਚ ਸਾਰੀ ਆਤਮਿਕ ਰਾਸ ਪੂੰਜੀ ਗਵਾ ਲਈਦੀ ਹੈ। ਇਹੋ ਸੰਸਾਰ ਸਗਲ ਬੇਕਾਰ। ਹੇ ਪ੍ਰਭੂ ਪਰਮਾਤਮਾ, ਤੇਰੇ ਨਾਮ ਤੋਂ ਖੁੰਝ ਕੇ ਸਾਰਾ ਜਗਤ ਬੇਕਾਰ ਹੀ ਵਿਕਾਰ ਸਹੇੜ ਰਿਹਾ ਹੈ। ਤੇਰਾ ਨਾਮ ਦਾਰੂ ਅਵਰ ਨਾਸਤ ਕਰਨ ਹਾਰ ਅਪਾਰ। ਇਸ ਵਿਕਾਰ ਰੋਗ ਦੀ ਦਵਾਈ ਸਿਰਫ ਤੇਰਾ ਨਾਮ ਹੀ ਹੈ। ਤੇਰੇ ਨਾਮ ਤੋਂ ਬਿਨਾਂ ਹੋਰ ਕੋਈ ਦਵਾ ਦਾਰੂ ਨਹੀਂ ਹੈ। ਜਗਤ ਨੂੰ ਅਤੇ ਜਗਤ ਦੇ ਰੋਗਾਂ ਦੀ ਦਵਾਈ ਨੂੰ ਬਣਾਉਣ ਵਾਲਾ ਤੂੰ ਬੇਅੰਤ ਪ੍ਰਭੂ ਪਰਮਾਤਮਾ ਆਪ ਹੀ ਹੈ। ਰਹਾਉ। ਪਾਤਾਲ ਪੁਰੀਆ ਏਕ ਭਾਰ ਹੋਵੈ ਲੱਖ ਕਰੋੜ। ਜੋ ਸ੍ਰਿਸ਼ਟੀ ਦੇ ਸਾਰੇ ਪਤਾਲ ਤੇ ਪੁਰੀਆਂ ਬੱਝ ਕੇ ਇੱਕ ਪੰਡ ਬਣ ਜਾਣ, ਤੇ ਜੇ ਇਹੋ ਜਿਹੀਆਂ ਹੋਰ ਲੱਖਾਂ ਕਰੋੜਾਂ ਪੰਡਾਂ ਵੀ ਹੋ ਜਾਣ, ਤਾਂ ਇਹ ਸਾਰੇ ਮਿਲ ਕੇ ਵੀ ਪਰਮਾਤਮਾ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਤੇਰੇ ਲਾਲ ਕੀਮਤ ਤਾਂ ਪਵੈ ਜਾਂ ਸਿਰੈ ਹੋਵੈ ਹੋਰ। ਹੇ ਪ੍ਰਭੂ ਪਰਮਾਤਮਾ, ਤੇਰੇ ਕੀਮਤੀ ਨਾਮ ਦਾ ਮੁੱਲ ਤਦੋਂ ਹੀ ਪੈ ਸਕਦਾ ਹੈ ਜਦੋਂ ਨਾਮ ਨੂੰ ਤੋਲਣ ਵਾਸਤੇ ਤੱਕੜੀ ਦੇ ਦੂਜੇ ਛਾਬੇ ਵਿੱਚ ਸਾਰੀ ਦੁਨੀਆ ਦੇ ਧਨ ਪਦਾਰਥਾਂ ਨੂੰ ਛੱਡ ਕੇ ਕੋਈ ਹੋਰ ਪਦਾਰਥ ਹੋਣ, ਭਾਵ ਤੇਰੀਆਂ ਸਿਫਤਾਂ ਦੇ ਖਜ਼ਾਨੇ ਹੋਣ, ਤੇਰੇ ਨਾਮ ਵਰਗਾ ਕੀਮਤੀ ਤੇਰਾ ਨਾਮ ਹੀ ਹੈ। ਤੇਰੀਆਂ ਸਿਫਤਾਂ ਸਲਾਹਾਂ ਹੀ ਹਨ ਪਰਮਾਤਮਾ, ਹੋਰ ਕੋਈ ਤੇਰੇ ਨਾਮ ਵਰਗਾ ਕੀਮਤੀ ਨਹੀਂ ਹੈ। ਦੁੱਖਾਂ ਤੇ ਸੁਖ ਉਪਜੈ, ਸੁਖੀ ਹੋਵੈ ਦੂਖ। ਦੁਨੀਆ ਵਾਲੇ ਦੁੱਖ ਕਲੇਸ਼ ਵੀ ਪ੍ਰਭੂ ਦੀ ਬਖਸ਼ਿਸ਼ ਦਾ ਵਸੀਲਾ ਹੀ ਹਨ, ਕਿਉਂਕਿ ਇਹਨਾਂ ਦੁੱਖਾਂ ਤੋਂ ਇਹਨਾਂ ਦੁੱਖਾਂ ਦੇ ਕਾਰਨ ਵਿਸ਼ੇ ਵਿਕਾਰਾਂ ਵੱਲੋਂ ਪਰਤਿਆਂ ਆਤਮਿਕ ਸੁੱਖ ਪੈਦਾ ਹੋ ਜਾਂਦੇ ਹਨ ਤੇ ਦੁਨਿਆਵੀ ਭੋਗਾਂ ਦੇ ਸੁੱਖਾਂ ਤੋਂ ਆਤਮਿਕ ਤੇ ਸਰੀਰਕ ਰੋਗ ਉਪਜਦੇ ਹਨ। ਜਿਤ ਮੁਖ ਤੂੰ ਸਾਲਾਹੀਐ, ਤਿਤ ਮੁਖ ਕੈਸੀ ਭੂਖ। ਹੇ ਪ੍ਰਭੂ ਪਰਮਾਤਮਾ, ਜਿਸ ਮੂੰਹ ਨਾਲ ਤੇਰੀ ਸਿਫਤ ਸਲਾਹ ਕੀਤੀ ਜਾਂਦੀ ਹੈ, ਉਸ ਮੂੰਹ ਵਿੱਚ ਮਾਇਆ ਦੀ ਭੁੱਖ ਨਹੀਂ ਰਹਿ ਜਾਂਦੀ ਤੇ ਮਾਇਆ ਦੀ ਭੁੱਖ ਦੂਰ ਹੋਇਆਂ ਸਾਰੇ ਦੁੱਖ ਰੋਗ ਨਾਸ ਹੋ ਜਾਂਦੇ ਹਨ। ਨਾਨਕ ਮੂਰਖ ਏਕ ਤੂੰ, ਅਵਰ ਭਲਾ ਸੈਸਾਰ। ਹੇ ਨਾਨਕ, ਜੇ ਤੇਰੇ ਅੰਦਰ ਆ ਪਰਮਾਤਮਾ ਦਾ ਨਾਮ ਨਹੀਂ ਹੈ ਤਾਂ ਸਿਰਫ ਤੂੰ ਹੀ ਮੂਰਖ ਹੈ, ਤੇਰੇ ਨਾਲੋਂ ਹੋਰ ਚੰਗ ਸਾਰਾ ਸੰਸਾਰ ਚੰਗਾ ਹੈ। ਜਿਤ ਤਨ ਨਾਮ ਨ ਉਪਜੈ, ਸੇ ਤਨ ਹੋਏ ਖੁਆਰ। ਜਿਸ ਸਰੀਰ ਵਿੱਚ ਜਿਸ ਜਿਸ ਸਰੀਰ ਵਿੱਚ ਪ੍ਰਭੂ ਦਾ ਨਾਮ ਨਹੀਂ, ਉਹ ਸਰੀਰ ਵਿਕਾਰਾਂ ਵਿੱਚ ਪੈ ਕੇ ਖੁਆਰ ਹੁੰਦੇ ਰਹਿੰਦੇ ਹਨ, ਕਿਉਂਕਿ ਨਾਮ ਦੀ ਬਰਕਤ ਨਾਲ ਹੀ ਇਹ ਸਰੀਰ ਵਿਕਾਰਾਂ ਤੋਂ, ਇਹ ਮਨ ਵਿਕਾਰਾਂ ਤੋਂ ਬਚੇ ਰਹਿੰਦੇ ਹਨ। ਨਾਨਕ ਮੂਰਖ ਏਕ ਤੂੰ, ਅਵਰ ਭਲਾ ਸੈਸਾਰ। ਜਿਤ ਤਨ ਨਾਮ ਨ ਉਪਜੈ, ਸੇ ਤਨ ਹੋਏ ਖੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਸਤਾਈ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਤੇਰਾਂ ਸੌ ਅਠਾਈ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।